Police Darpan ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਅਸੀਂ ਤੁਹਾਨੂੰ ਜਗਰਾਉਂ ਦੇ ਵਿੱਚ ਰੋਸ਼ਨੀ ਦਾ ਮੇਲਾ ਬਾਬਾ ਮੋਹਕਮ ਦੀਨ ਸ਼ਾਹ ਜੀ ਦਾ ਦਿਖਾਉਣ ਦਾ ਪ੍ਰਯਾਸ ਕਰ ਰਹੇ ਹਾਂ ਆਪਣੇ ਟੀਵੀ ਦੇ ਮਾਧਿਅਮ ਰਾਹੀਂ। ਸੋ ਇੱਥੇ ਗੱਦੀ ਨਸ਼ੀਨ ਸੂਫੀ ਨੂਰਦੀਨ ਨਕਸ਼ਬੰਦੀ ਸਾਈਂ ਜੀ ਨੇ, ਜਿਨ੍ਹਾਂ ਨਾਲ ਆਪਾਂ ਗੱਲ ਕਰਾਂਗੇ। ਸੋ ਆਓ ਬਾਬਾ ਜੀ ਨਾਲ ਗੱਲ ਕਰਦੇ ਹਾਂ। ਨਾਲ ਸਾਈਂ ਜੀ ਬਾਬਾ ਮੋਹਕਮ ਦੀਨ ਸ਼ਾਹ ਜੀ ਦੇ ਦਰਬਾਰ ਤੋਂ ਬਾਬਾ ਜੀ ਨਾਲ ਗੱਲ ਕਰਦੇ ਹਾਂ ਆਪਾਂ। ਸਾਈਂ ਜੀ, ਜੈ ਮਸਤਾਂ ਦੀ ਜੀ।
ਜੈ ਮਸਤਾਂ ਦੀ ਜੀ।
ਸਾਈਂ ਜੀ, ਮੇਲੇ ਦੀ ਬਹੁਤ ਬਹੁਤ ਮੁਬਾਰਕਾਂ ਤੇ ਕੋਈ ਸਾਰੇ ਆਪਣੀ ਸੰਗਤ ਨੂੰ ਕੋਈ ਮੈਸੇਜ ਪਾਸ ਕਰਨਾ ਚਾਹੁੰਦੇ ਤੇ ਵਧਾਈ?
ਅਸੀਂ ਜੀ ਸੰਗਤ ਨੂੰ ਵਧਾਈ ਦਿੰਦੇ ਹਾਂ ਕਿ ਜਿਹੜਾ ਅੱਜ ਰੋਸ਼ਨੀ ਮੇਲਾ ਪਹਿਲੀ ਚੌਂਕੀ ਹਜ਼ਰਤ ਬਾਬਾ ਮੋਹਕਮਦੀਨ ਵਲੀ ਅੱਲਾ ਦਰਗਾਹ ਜਗਰਾਉਂ ਸ਼ਰੀਫ ਹੋ ਰਿਹਾ ਔਰ ਬਾਬਾ ਜੀ ਦੇ ਨਾਂ ਤੇ ਰੋਸ਼ਨੀ ਮੇਲਾ ਚੱਲ ਰਿਹਾ ਔਰ ਇੱਥੋਂ ਮਾਈ ਜੀਨਾ ਦੇ ਸਲਾਮ ਹੋਊਗੀ, ਉਸ ਤੋਂ ਬਾਅਦ ਪੋਨਾ ਸਾਹਿਬ ਸਲਾਮ ਕਰਕੇ ਸੰਗਤਾਂ ਦੀ ਜਿਹੜੀ ਚੌਂਕੀ ਆ ਉਹ ਮਨਜ਼ੂਰ ਹੁੰਦੀ ਆ। ਜੋ ਵੀ ਦੇਸ਼ ਪ੍ਰਦੇਸ਼ ਤੋਂ ਸੰਗਤ ਆਈ ਆ, ਦੂਰ ਦਰਾਡੋਂ ਆਈ ਆ, ਉਹ ਸਾਰਿਆਂ ਸੰਗਤਾਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈ ਆ ਰੋਸ਼ਨੀ ਮੇਲੇ ਦੀ। ਔਰ ਜੋ ਚੈਨਲ ਵਾਲੇ ਨੇ ਇਹਨਾਂ ਨੂੰ ਵੀ ਲੱਖ ਲੱਖ ਵਧਾਈ ਆ। ਬਹੁਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਸ਼ਹਿਰ ਨੂੰ ਇਹ ਕਵਰ ਕਰ ਰਹੇ ਨੇ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪਣੇ ਜੋ ਵੀ ਆਪਾਂ ਸਜਦਾ ਸਲਾਮ ਕਰਨ ਵਾਸਤੇ ਆਉਂਦੇ ਆ, ਮਨੋਕਾਮਨਾ ਲੈ ਕੇ ਆਉਂਦੇ ਆ, ਬਾਬਾ ਜੀ ਇਹਨਾਂ ਦੀਆਂ ਪੂਰੀਆਂ ਕਰਨ। ਔਰ ਜੋ ਵੀ ਆਪਣਾ ਜੇਵਰ ਆ, ਬਟੂਆ, ਮੋਬਾਇਲ ਆ, ਉਹ ਸੰਗਤਾਂ ਨੂੰ ਬੇਨਤੀ ਆ, ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਆ, ਸਾਡੀ ਕਮੇਟੀ ਬੇਨਤੀ ਕਰ ਰਹੀ ਆ ਕਿ ਉਹ ਆਪਦੀ ਜਿਹੜੀ ਵੀ ਚੀਜ਼ ਹੈਗੀ ਆ ਉਹ ਆਪਣੀ ਸਾਂਭ ਕੇ ਰੱਖਣ, ਕਿਉਂਕਿ ਜਿਹੜੇ ਕਿ ਭੀੜ ਵੀ ਬਹੁਤ ਜ਼ਿਆਦਾ ਆ ਔਰ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਉਹ ਵਿੱਚ ਘੁੰਮਦੇ ਫਿਰਦੇ ਆ, ਕਿਸੇ ਦਾ ਮੋਬਾਇਲ ਨਿਕਲ ਜਾਂਦਾ, ਕਿਸੇ ਦਾ ਬਟੂਆ, ਉਹ ਸਾਂਭ ਕੇ ਰੱਖਣ। ਬੀਬੀਆਂ ਨੂੰ ਖਾਸ ਕਰਕੇ ਬੇਨਤੀ ਆ ਕਿ ਜੋ ਆਪਣੇ ਜੇਵਰ ਪਾਏ ਨੇ, ਜੇਵਰਾਂ ਨੂੰ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਆਪਦਾ ਸਾਂਭਣ। ਧੰਨਵਾਦ। ਜੈ ਬਾਬਾ।
ਮਸਤ ਪੀਰ ਮਸਤੀ ਵਿੱਚ ਰਹਿੰਦੇ, ਦਿਲ ਦੀ ਗੱਲ ਇਹ ਸਭ ਕੁਝ ਲੈਂਦੇ।
ਦਿਲ ਦੀ ਗੱਲ ਇਹ ਸਭ ਕੁਝ ਲੈਂਦੇ, ਦਿਲ ਦੀ ਗੱਲ ਇਹ ਸਭ ਕੁਝ ਲੈਂਦੇ।
ਮਸਤ ਪੀਰ ਮਸਤੀ ਵਿੱਚ ਰਹਿੰਦੇ, ਦਿਲ ਦੀ ਗੱਲ ਇਹ ਸਭ ਕੁਝ ਲੈਂਦੇ।
ਦਿਲ ਦੀ ਗੱਲ ਇਹ ਸਭ ਕੁਝ ਲੈਂਦੇ, ਦਿਲ ਦੀ ਗੱਲ ਇਹ ਸਭ ਕੁਝ ਲੈਂਦੇ।
ਮਸਤ ਪੀਰ ਮਸਤੀ ਵਿੱਚ ਰਹਿੰਦੇ, ਦਿਲ ਦੀ ਗੱਲ ਇਹ ਸਭ ਕੁਝ ਲੈਂਦੇ। ਮਸਤ ਪੀਰ ਮਸਤੀ ਦਿਲ ਦੀ ਗੱਲ ਇਹ
ਵਿੱਚ ਰਹਿੰਦੇ, ਸਭ ਕੁਝ ਲੈਂਦੇ।
ਜੋ ਵੀ ਦਰ ਤੇ ਆਏ ਸਵਾਲੀ, ਜੋ ਵੀ ਦਰ ਤੇ ਆਏ ਸਵਾਲੀ, ਇਹ ਦਿੰਦੇ ਨੇ ਤਾਰ। ਮੋਹਕਮ ਦੀਨ ਸਰਕਾਰ, ਤੇਰੀ ਹੋਰੀ ਜੈ ਜੈਕਾਰ। ਰੋਸ਼ਨ ਪੀਰ ਸਰਕਾਰ, ਤੇਰੀ ਹੋਰੀ ਜੈ ਜੈਕਾਰ।
ਮੋਹਕਮ ਦੀਨ ਸਰਕਾਰ, ਤੇਰੀ ਹੋਰੀ ਜੈ ਜੈਕਾਰ।
ਆਗਰੇ ਤੋਂ ਸੰਗਤਾਂ ਆਈਆਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਗਿਆ। ਹੋਰ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਗਿਆ। ਸਾਡੇ ਬਾਬਾ ਜੀ ਆਗਰੇ ਤੋਂ ਬਹੁਤ ਸਾਰਾ ਮਾਣ।
ਮੀਆਂ ਬਸੰਤ ਜੀ ਰੁੱਤ ਬਾਬਾ, ਮੋਹਕਮ ਦੀਨ ਸੀ ਯਾਰ ਬਣਾਇਆ।
ਮੋਹਕਮ ਦੀਨ ਸੀ ਯਾਰ ਬਣਾਇਆ, ਮੋਹਕਮ ਦੀਨ ਸੀ ਯਾਰ ਬਣਾਇਆ।
ਪਿਆ ਬਸੰਤ ਜੀ ਰੁਤਬਾ ਪਾਇਆ, ਮੋਹਕਮ ਦੀਨ ਸੀ ਯਾਰ ਬਣਾਇਆ।
ਮੋਹਕਮ ਦੀਨ ਸੀ ਯਾਰ ਬਣਾਇਆ, ਮੋਹਕਮ ਦੀਨ ਸੀ ਯਾਰ ਬਣਾਇਆ।
ਪਿਆ ਬਸੰਤ ਜੀ ਰੁਤਬਾ ਪਾਇਆ, ਮੋਹਕਮ ਦੀਨ ਸੀ ਯਾਰ ਬਣਾਇਆ। ਨੂਰਦੀਨ ਜੀ ਕਰਦੇ ਸੇਵਾ, ਨੂਰਦੀਨ ਜੀ ਕਰਦੇ ਸੇਵਾ, ਕਰਦੇ ਸਭ ਨੂੰ ਪਿਆਰ। ਮੋਹਕਮ ਦੀਨ ਸਰਕਾਰ, ਤੇਰੀ ਹੋਰੀ ਜੈ ਜੈਕਾਰ। ਰੋਸ਼ਨੀ ਪੀਰ ਸਰਕਾਰ, ਤੇਰੀ ਹੋਰੀ ਜੈ ਜੈਕਾਰ।
ਮੋਹਕਮ ਦੀਨ ਸਰਕਾਰ, ਤੇਰੀ ਹੋਰੀ ਜੈ ਜੈਕਾਰ।
ਰਾਜੇ ਵਰਗੇ ਦਰ ਤੇ ਗਾਉਂਦੇ, ਸਿੱਪੀ ਹੋਣੀ ਖੁਸ਼ੀ ਮਨਾਉਂਦੇ।
ਸਿੱਪੀ ਹੋਣੀ ਖੁਸ਼ੀ ਮਨਾਉਂਦੇ, ਸਿੱਪੀ ਹੋਣੀ ਖੁਸ਼ੀ ਮਨਾਉਂਦੇ।
ਸਾਡਾ ਬਹੁਤ ਹੀ ਪਿਆਰਾ ਵੀਰ ਸਿੱਪੀ ਐਂਕਰ, ਜੋ ਕਿ ਸਟੇਜ ਦੇ ਕਰਤਾ ਧਰਤਾ ਨੇ, ਤੇ ਇਹਨਾਂ ਦਾ ਲਿਖਿਆ ਹੋਇਆ ਕਲਾਮ ਹੈ ਜੀ, ਸੱਚੀ ਸਰਕਾਰ ਮੋਹਕਮ ਦੀਨ ਦਾ। ਇਹਨਾਂ ਦਾ ਲਿਖਿਆ ਹੋਇਆ ਕਲਾਮ ਸਿੱਪੀ ਭਾਜੀ ਦਾ ਤੇ ਮੇਰਾ ਗਾਇਆ ਹੋਇਆ। ਰਾਜੇ ਵਰਗੇ ਦਰ ਤੇ ਗਾਉਂਦੇ, ਸਿੱਪੀ ਹੋਣੀ ਖੁਸ਼ੀ ਮਨਾਉਂਦੇ।
ਸਿੱਪੀ ਹੋਣੀ ਖੁਸ਼ੀ ਮਨਾਉਂਦੇ, ਸਿੱਪੀ ਹੋਣੀ ਖੁਸ਼ੀ ਮਨਾਉਂਦੇ।
ਰਾਜੇ ਵਰਗੇ ਦਰ ਤੇ ਗਾਉਂਦੇ, ਸਿੱਪੀ ਹੋਣੀ ਖੁਸ਼ੀ ਮਨਾਉਂਦੇ। ਵਿੱਚ ਜਗਰਾਵਾਂ ਲੱਗੇ ਰੋਸ਼ਨੀ, ਵਿੱਚ ਜਗਰਾਵਾਂ ਲੱਗੇ ਰੋਸ਼ਨੀ।
ਤੇਰਾ ਖੋਜ ਖੁਰਾ ਨਾ ਲੱਭਦਾ, ਕਿੱਥੋਂ ਲੱਭਾਂ ਤੈਨੂੰ? ਅਤਾ ਪਤਾ ਨਾ ਤੇਰਾ ਕੋਈ, ਦੱਸ ਦੇ ਪੁੱਛਾਂ ਕੈਨੂੰ। ਰੂਪ ਸਰੂਪ ਤੇਰੇ ਸਭ ਵੱਖਰੇ, ਸਮਝ ਨਾ ਆਉਂਦੀ ਮੈਨੂੰ। ਹਰ ਹਰ ਸ਼ੈ ਵਿੱਚ ਤੂੰ ਵਸਣਾ ਏ। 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 ਤੇਰੇ ਰੂਪ ਹਜ਼ਾਰ, ਦੱਸ ਤੂੰ ਕੀ ਏ ਯਾਰ, ਤੇਰੀ ਸਮਝ ਨਾ ਆਉਂਦੀ ਏ। ਤੇਰੀ ਸਮਝ ਨਾ ਆਉਂਦੀ ਏ, ਦੱਸ ਤੂੰ, ਦੱਸ ਤੂੰ ਕੀ ਏ ਯਾਰ, ਤੇਰੀ ਸਮਝ ਨਾ ਆਉਂਦੀ ਏ, ਦੱਸ ਤੂੰ ਕੀ ਨਾਨੋ ਅਕਰਬ ਕਹਿੰਦਾ ਕਹਿੰਦਾ ਸਾਡੇ ਵੇਹੜੇ ਆਇਆ। ਹਬਲਲ ਵਰੀਦ ਦੀ ਸੇਜ ਵਿਛਾ ਸਾਡੇ ਮਨ ਵਿੱਚ ਡੇਰਾ ਲਾਇਆ। ਫੀ ਅਨਫਸਕੁਮ ਸ਼ਮਾ ਜਲਾ ਸਾਡੇ ਲੂੰ ਲੂੰ ਵਿੱਚ ਸਮਾਇਆ। ਲੈ ਸੈ ਮਿਸਲੀ ਕਹਿ ਕੇ ਸਾਨੂੰ ਵਿੱਚ ਭੁਲੇਖੇ ਪਾਇਆ। ਦੱਸ ਤੂੰ, ਦੱਸ ਤੂੰ ਕੀ ਏ ਯਾਰ ਤੇਰੀ ਸਮਝ ਨਾ ਆਉਂਦੀ ਏ।